Sat Sri ਅਕਾਲ। ਅੱਜ ਆਪਾਂ ਕੁਝ ਕਾਫੀ ਅਹਿਮ ਮੁੱਦਿਆਂ ਤੇ ਗੱਲ ਕਰਨੀ ਹੈ ਜਿਹੜੇ ਅੱਜਕੱਲ੍ਹ ਚਰਚਾ 'ਚ ਨੇ।
ਹਾਂਜੀ, ਬਿਲਕੁਲ। ਕਈ ਗੱਲਾਂ ਨੇ ਜਿਹੜੀਆਂ ਆਪਸ 'ਚ ਜੁੜੀਆਂ ਵੀ ਲੱਗਦੀਆਂ ਨੇ।
ਹਾਂ, ਜਿਵੇਂ ਪਹਿਲਾਂ ਤਾਂ ਇਹੀ ਕਿ ਭਾਰਤ ਪਾਕਿਸਤਾਨ ਵਿਚਾਲੇ ਉਹ ਜਿਹੜੀ ਜੰਗਬੰਦੀ ਹੋਈ ਸੀ, ਉਹਦਾ ਅਸਲ 'ਚ ਸਟੇਟਸ ਕੀ ਹੈ, ਰੁਕੀ ਵੀ ਹੈ ਕਿ ਨਹੀਂ?
ਹਾਂ, ਇਹ ਬੜਾ ਭੰਬਲਭੂਸਾ ਪਿਆ ਹੋਇਆ ਇਸ ਤੇ।
ਤੇ ਦੂਜਾ ਪੰਜਾਬ ਸਰਕਾਰ ਦਾ ਉਹ ਫੈਸਲਾ ਰਾਜਸਥਾਨ ਨੂੰ ਪਾਣੀ ਦੇਣ ਵਾਲਾ।
ਹਾਂਜੀ, ਫੌਜ ਦੇ ਨਾਂ ਤੇ, ਖਾਸ ਕਰਕੇ ਜਦੋਂ Haryana ਨਾਲ ਪਹਿਲਾਂ ਹੀ ਰੌਲਾ ਚੱਲ ਰਿਹਾ ਹੈ।
ਬਿਲਕੁਲ। ਤੇ ਤੀਜੀ ਗੱਲ ਉਹ ਸਪੀਕਰ ਸਾਹਿਬ ਤੇ ਜਿਹੜੇ ਨਵੇਂ ਇਲਜ਼ਾਮ ਲੱਗੇ ਨੇ ਭਰਤੀ ਘੁਟਾਲੇ ਦੇ।
ਹਾਂ, ਕੁਲਤਾਰ ਸਿੰਘ ਸੰਧਵਾਂ ਤੇ, ਉਹ ਵੀ ਕਾਫੀ ਗਰਮ ਮੁੱਦਾ ਬਣਿਆ ਹੋਇਆ ਹੈ।
ਤਾਂ ਕੋਸ਼ਿਸ਼ ਇਹੀ ਹੈ ਕਿ ਆਪਾਂ ਇਹਨਾਂ ਸਾਰੀਆਂ ਖਬਰਾਂ ਦੇ ਜਿਹੜੇ ਮੁੱਖ ਨੁਕਤੇ ਨੇ, ਉਹਨਾਂ ਨੂੰ ਨਿਰਪੱਖ ਹੋ ਕੇ ਦੇਖੀਏ।
ਹਾਂਜੀ, ਦੇਖੋ, ਸਾਡਾ ਕੰਮ ਤਾਂ ਜੋ ਸਰੋਤਾਂ 'ਚ ਹੈ ਉਸੇ ਨੂੰ ਸਿੱਧਾ ਸਾਦਾ ਪੇਸ਼ ਕਰਨਾ ਹੈ।
ਚਲੋ ਫਿਰ ਪਹਿਲਾਂ ਸਰਹੱਦ ਤੋਂ ਹੀ ਸ਼ੁਰੂ ਕਰਦੇ ਹਾਂ। ਗੱਲ ਸ਼ੁਰੂ ਹੋਈ ਸੀ ਟਰੰਪ ਦੇ ਟਵੀਟ ਤੋਂ, ਹੈਨਾ?
ਹਾਂਜੀ, ਡੋਨਲਡ ਟਰੰਪ ਨੇ ਟਵੀਟ ਕੀਤਾ ਸੀ ਕਿ ਮੈਂ ਜੰਗ ਰੁਕਵਾਤੀ, ਦੋਵੇਂ ਦੇਸ਼ ਮੰਨ ਗਏ। ਲੋਕਾਂ ਨੇ ਬੜੀ ਖੁਸ਼ੀ ਮਨਾਈ ਸੀ ਉਦੋਂ।
ਹਾਂ, ਖਾਸ ਕਰਕੇ ਸਰਹੱਦੀ ਇਲਾਕਿਆਂ 'ਚ ਸੁੱਖ ਦਾ ਸਾਹ ਆਇਆ ਸੀ ਲੋਕਾਂ ਨੂੰ।
ਪਰ ਉਹ ਜ਼ਿਆਦਾ ਦੇਰ ਟਿਕਿਆ ਨਹੀਂ, ਫਿਰ ਖਬਰਾਂ ਆਉਣ ਲੱਗ ਪਈਆਂ ਕਿ ਪਾਕਿਸਤਾਨ ਵੱਲੋਂ ਉਲੰਘਣਾ ਹੋ ਰਹੀ ਹੈ।
ਅੱਛਾ, ਤੇ ਫਿਰ ਭਾਰਤ ਸਰਕਾਰ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਇਸ ਤੇ।
ਹਾਂਜੀ, ਕਰਨੀ ਪਈ। ਮਾਹੌਲ ਫਿਰ ਤੋਂ ਮਤਲਬ ਥੋੜਾ ਟੈਨਸ਼ਨ ਵਾਲਾ ਹੋ ਗਿਆ ਸੀ।
ਤਾਂ ਹੁਣ ਕੀ ਸਥਿਤੀ ਹੈ? ਮਤਲਬ ਤਾਜ਼ਾ ਅਪਡੇਟ ਕੀ ਹੈ?
ਦੇਖੋ, ਜਾਣਕਾਰੀ ਤਾਂ ਇਹੀ ਹੈ ਕਿ ਪਿਛਲੀ ਰਾਤ 10 ਵਜੇ ਤੋਂ ਬਾਅਦ ਜੰਮੂ ਕਸ਼ਮੀਰ ਹੋਵੇ, ਪੰਜਾਬ ਜਾਂ ਰਾਜਸਥਾਨ ਵਾਲੀ ਸਰਹੱਦ, ਉੱਥੇ ਸ਼ਾਂਤੀ ਹੈ।
ਮਤਲਬ ਕੋਈ ਨਵੀਂ ਘਟਨਾ ਨਹੀਂ ਹੋਈ?
ਹਾਲੇ ਤੱਕ ਤਾਂ ਕੋਈ ਅਜਿਹੀ ਖਬਰ ਨਹੀਂ ਆਈ।
ਚਲੋ, ਇਹ ਚੰਗੀ ਗੱਲ ਹੈ, ਪਰ ਇਸੇ ਦੌਰਾਨ ਮੀਡੀਆ ਤੇ ਬੜੇ ਸਵਾਲ ਉੱਠੇ।
ਹਾਂਜੀ, ਬਹੁਤ ਜ਼ਿਆਦਾ। ਇਲਜ਼ਾਮ ਲੱਗੇ ਕਿ 75% ਜੰਗ ਤਾਂ ਮੀਡੀਆ ਨੇ ਹੀ ਭੜਕਾਈ ਹੈ। ਭਾਰਤ 'ਚ ਜਿਹਨੂੰ ਗੋਦੀ ਮੀਡੀਆ ਕਹਿੰਦੇ ਨੇ ਤੇ ਪਾਕਿਸਤਾਨ 'ਚ ਚਵਲ ਮੀਡੀਆ।
ਅੱਛਾ, 75%, ਇਹ ਤਾਂ ਬਹੁਤ ਵੱਡਾ ਅੰਕੜਾ ਹੈ। ਮੁੱਖ ਮੰਤਰੀ ਮਾਨ ਦਾ ਵੀ ਕੋਈ ਬਿਆਨ ਆਇਆ ਸੀ ਸ਼ਾਇਦ।
ਹਾਂ, ਉਹਨਾਂ ਦਾ ਬਿਆਨ ਕਾਫੀ ਵਾਇਰਲ ਹੋਇਆ ਕਿ ਜਿੰਨੇ ਬੰਬ ਗੋਦੀ ਮੀਡੀਆ ਨੇ ਚਲਵਾਤੇ, ਓਨੇ ਤਾਂ ਪਾਕਿਸਤਾਨ ਕੋਲ ਹੋਣੇ ਵੀ ਨਹੀਂ।
ਓਹੋ, ਇਹ ਤਾਂ ਕਾਫੀ ਤਿੱਖੀ ਟਿੱਪਣੀ ਹੈ।
ਹਾਂਜੀ, ਤੇ ਇਹਦਾ ਇੱਕ ਅੰਤਰਰਾਸ਼ਟਰੀ ਪਹਿਲੂ ਵੀ ਹੈ, ਕਿਉਂਕਿ ਅਮਰੀਕਾ ਵਿੱਚ ਸੀ ਇਸ ਜੰਗਬੰਦੀ 'ਚ।
ਹਾਂ, ਟਰੰਪ ਨੇ ਕਰਵਾਈ ਸੀ।
ਤੇ ਜੇ ਪਾਕਿਸਤਾਨ ਵਾਰ-ਵਾਰ ਉਲੰਘਣਾ ਕਰਦਾ ਤਾਂ ਫਿਰ ਟਰੰਪ ਦੀ ਨਾਰਾਜ਼ਗੀ ਦਾ ਸਾਹਮਣਾ ਕਰਨਾ ਪੈ ਸਕਦਾ ਸੀ ਉਹਨਾਂ ਨੂੰ।
ਠੀਕ ਹੈ। ਅੱਛਾ, ਇਸ ਸਰਹੱਦੀ ਤਣਾਅ ਦੇ ਨਾਲ ਹੀ ਫਿਰ panian da masla ਵੀ ਜੁੜ ਜਾਂਦਾ ਹੈ।
ਹਾਂਜੀ, ਪੰਜਾਬ ਦੇ ਪਾਣੀਆਂ ਦਾ। ਮੁੱਖ ਮੰਤਰੀ ਨੇ ਹੁਕਮ ਦਿੱਤੇ ਨੇ ਕਿ ਰਾਜਸਥਾਨ ਨੂੰ ਵਾਧੂ ਪਾਣੀ ਦਿੱਤਾ ਜਾਵੇ।
ਕਾਰਨ ਕੀ ਦੱਸਿਆ ਗਿਆ?
ਕਾਰਨ ਦੱਸਿਆ ਗਿਆ ਕਿ ਰਾਜਸਥਾਨ ਸਰਕਾਰ ਨੇ ਮੰਗ ਕੀਤੀ ਸੀ ਤੇ ਇਹ ਪਾਣੀ ਸਰਹੱਦ ਤੇ ਜਿਹੜੀ ਫੌਜ ਤਾਇਨਾਤ ਹੈ ਉਹਨਾਂ ਦੀ ਲੋੜ ਲਈ ਹੈ। ਉਹਨਾਂ ਨੇ ਪੋਸਟ 'ਚ ਲਿਖਿਆ ਵੀ ਕਿ ਦੇਸ਼ ਹਿੱਤ ਤੇ ਫੌਜ ਲਈ ਕੁਰਬਾਨੀ ਵਗੈਰਾ ਵਗੈਰਾ।
ਫੌਜ ਦਾ ਨਾਂ ਆ ਗਿਆ ਤਾਂ ਗੱਲ ਭਾਵੁਕ ਹੋ ਜਾਂਦੀ ਹੈ, ਪਰ ਸਵਾਲ ਤਾਂ ਉੱਠਣਗੇ ਹੀ।
ਬਿਲਕੁਲ, ਸਵਾਲ ਇਹ ਹੈ ਕਿ ਕੀ ਇਹ ਸਿਰਫ ਫੌਜ ਲਈ ਹੈ ਜਾਂ ਇਹਦੇ ਪਿੱਛੇ ਕੋਈ ਸਿਆਸਤ ਵੀ ਹੈ।
ਵੱਡਾ ਵਿਵਾਦ ਚੱਲ ਰਿਹਾ ਹੈ ਤੇ ਪੰਜਾਬ ਕਹਿੰਦਾ ਸਾਡੇ ਕੋਲ ਵਾਧੂ ਪਾਣੀ ਹੈ ਹੀ ਨਹੀਂ।
ਇਹੀ ਤਾਂ ਸਭ ਤੋਂ ਵੱਡਾ ਪੁਆਇੰਟ ਹੈ। ਹੁਣ Haryana ਇਸ ਮੁੱਦੇ ਨੂੰ ਕਿਵੇਂ ਦੇਖੇਗਾ? ਉਹ ਅਦਾਲਤ 'ਚ ਜਾ ਸਕਦੇ ਨੇ।
ਹਾਂ, ਉਹ ਕਹਿ ਸਕਦੇ ਨੇ ਕਿ ਜੇ ਰਾਜਸਥਾਨ ਨੂੰ ਦੇਣ ਲਈ ਪਾਣੀ ਹੈ ਤਾਂ ਸਾਨੂੰ ਕਿਉਂ ਨਹੀਂ?
ਇੱਕ ਪਾਸੇ ਪੰਜਾਬ ਕਹਿੰਦਾ ਅਸੀਂ ਭਾਈ ਕਨ੍ਹਈਆ ਜੀ ਦੇ ਵਾਰਸ ਹਾਂ, ਸਭ ਦੀ ਸੇਵਾ ਕਰਨੀ ਹੈ। ਦੂਜੇ ਪਾਸੇ ਪੰਜਾਬ ਦੇ ਆਪਣੇ ਹੱਕਾਂ ਦਾ ਸਵਾਲ ਹੈ।
ਪਹਿਲਾਂ ਵੀ ਇੱਕ ਵਾਰ ਪਾਕਿਸਤਾਨ ਦਾ ਪਾਣੀ ਰੋਕਣ ਦੀ ਗੱਲ ਹੋਈ ਸੀ, ਪਰ ਉਹ ਰੁਕਿਆ ਨਹੀਂ ਸੀ ਸ਼ਾਇਦ।
ਹਾਂ, ਕੋਸ਼ਿਸ਼ ਹੋਈ ਸੀ, ਪਰ ਫਿਰ ਅੰਤਰਰਾਸ਼ਟਰੀ ਸੰਧੀਆਂ ਕਰਕੇ ਛੱਡਣਾ ਪਿਆ ਸੀ।
ਚਲੋ, ਪਾਣੀਆਂ ਦੇ ਮਸਲੇ ਤੋਂ ਅੱਗੇ ਵਧਦੇ ਹਾਂ। ਤੀਜਾ ਮੁੱਦਾ ਸਪੀਕਰ ਸਾਹਿਬ ਵਾਲਾ। ਕੁਲਤਾਰ ਸੰਧਵਾਂ ਤੇ ਕੀ ਦੋਸ਼ ਲੱਗੇ ਨੇ?
ਦੋਸ਼ ਇਹ ਨੇ ਜੀ ਕਿ ਵਿਧਾਨ ਸਭਾ 'ਚ 70 ਨਵੀਆਂ ਪੋਸਟਾਂ ਭਰੀਆਂ ਗਈਆਂ, ਪਰ ਗਲਤ ਤਰੀਕੇ ਨਾਲ।
ਗਲਤ ਤਰੀਕਾ ਮਤਲਬ?
ਇਲਜ਼ਾਮ ਇਹ ਹੈ ਕਿ ਸਪੀਕਰ ਨੇ ਆਪਣੇ ਹਲਕੇ ਦੇ ਬੰਦਿਆਂ ਨੂੰ ਫਾਇਦਾ ਪਹੁੰਚਾਇਆ, ਉਹਨਾਂ ਨੂੰ ਭਰਤੀ ਕਰਵਾਇਆ।
ਅੱਛਾ, ਪਰ ਇਹ ਭਰਤੀ ਹੋਈ ਕਿਵੇਂ ਸੀ? ਪੱਕੀ ਸੀ ਜਾਂ ਕੱਚੀ?
ਸੋਰਸਿੰਗ ਤੇ, ਕੰਟਰੈਕਟ ਤੇ।
ਫਿਰ ਪੱਕੇ ਵਾਲੀ ਗੱਲ ਕਿੱਥੋਂ ਆ ਗਈ?
ਚੱਕਰ ਇਹ ਪਿਆ ਕਿ ਇਹਨਾਂ ਕੰਟਰੈਕਟ ਵਾਲੇ ਮੁਲਾਜ਼ਮਾਂ ਨੂੰ ਵਿਧਾਨ ਸਭਾ ਦੇ ਪੱਕੇ ਮੁਲਾਜ਼ਮਾਂ ਵਾਲੇ ਆਈਡੀ ਕਾਰਡ ਜਾਰੀ ਕਰ ਦਿੱਤੇ ਗਏ।
ਓਹੋ, ਇਹ ਤਾਂ ਗੜਬੜ ਵਾਲੀ ਗੱਲ ਲੱਗਦੀ ਹੈ। ਕੰਟਰੈਕਟ ਵਾਲਿਆਂ ਨੂੰ ਪੱਕੇ ਕਾਰਡ?
ਹਾਂਜੀ, ਇਹੀ ਮੁੱਖ ਇਲਜ਼ਾਮ ਹੈ। ਤੇ ਇੱਕ ਹੋਰ ਮਜ਼ੇ ਦੀ ਗੱਲ ਇਹ ਹੈ ਕਿ ਸੰਧਵਾਂ ਸਾਹਿਬ ਤੇ ਹਰਜੋਤ ਬੈਂਸ ਜਦੋਂ ਇਹ ਵਿਰੋਧੀ ਧਿਰ 'ਤੇ ਸੀ, ਉਦੋਂ ਕਾਂਗਰਸ ਵੇਲੇ ਹੋਏ ਭਰਤੀ ਘੁਟਾਲਿਆਂ ਦੀ ਜਾਂਚ ਦੀ ਬੜੀ ਮੰਗ ਕਰਦੇ ਸੀ।
ਉਹ ਕੀ? ਅੱਛਾ, ਹਾਂ, ਯਾਦ ਹੈ।
ਪਰ ਜਦੋਂ ਆਪਣੀ ਸਰਕਾਰ ਆ ਗਈ, ਉਹ ਜਾਂਚਾਂ ਤਾਂ ਹੋਈਆਂ ਨਹੀਂ ਤੇ ਹੁਣ ਖੁਦ ਉਹਨਾਂ ਤੇ ਹੀ ਉਹੀ ਇਲਜ਼ਾਮ ਲੱਗ ਰਹੇ ਨੇ।
ਸਿਆਸਤ 'ਚ ਅਕਸਰ ਐਦਾਂ ਹੁੰਦਾ ਹੈ। ਅੱਛਾ, ਵਿਧਾਨ ਸਭਾ ਸੈਕਟਰੀਏਟ ਦਾ ਕੀ ਕਹਿਣਾ ਇਸ ਤੇ? ਕੋਈ ਸਫਾਈ ਆਈ?
ਹਾਂ, ਵਿਧਾਨ ਸਭਾ ਸਕੱਤਰ ਨੇ ਕਿਹਾ ਕਿ ਭਰਤੀ ਤਾਂ ਸਾਰੀ NICSI ਨੇ ਕੀਤੀ ਹੈ, ਉਹਨਾਂ ਨੂੰ ਨਹੀਂ ਪਤਾ ਕਿ ਕੌਣ ਕਿੱਥੋਂ ਦਾ ਭਰਤੀ ਹੋਇਆ ਹੈ।
ਮਤਲਬ ਉਹਨਾਂ ਨੇ ਪੱਲਾ ਛੱਡ ਲਿਆ।
ਇੱਕ ਤਰ੍ਹਾਂ ਨਾਲ, ਪਰ ਕਿਉਂਕਿ ਸ਼ਿਕਾਇਤ ਕੇਂਦਰੀ ਏਜੰਸੀਆਂ ਤੱਕ ਪਹੁੰਚ ਗਈ ਹੈ, ਜੇ ਜਾਂਚ ਹੁੰਦੀ ਹੈ ਤਾਂ ਫਿਰ ਸਪੀਕਰ ਲਈ ਮੁਸ਼ਕਿਲ ਹੋ ਸਕਦੀਆਂ ਹਨ।
ਤਾਂ ਕੁੱਲ ਮਿਲਾ ਕੇ ਜੇ ਸਾਰੀਆਂ ਗੱਲਾਂ ਨੂੰ ਜੋੜ ਕੇ ਦੇਖੀਏ ਤਾਂ ਸਥਿਤੀ ਕਾਫੀ ਉਲਝੀ ਹੋਈ ਲੱਗਦੀ ਹੈ।
ਹਾਂਜੀ, ਬਿਲਕੁਲ। ਸਰਹੱਦ ਤੇ ਪੂਰੀ ਤਰ੍ਹਾਂ ਸ਼ਾਂਤੀ ਨਹੀਂ, ਬੇਯਕੀਨੀ ਬਣੀ ਹੋਈ ਹੈ।
ਪਾਣੀ ਦੇ ਫੈਸਲੇ ਤੇ ਸਿਆਸੀ ਸਵਾਲ ਖੜੇ ਹੋ ਗਏ ਨੇ।
ਤੇ ਉੱਤੋਂ ਪ੍ਰਸ਼ਾਸਨ ਦੀ ਪਾਰਦਰਸ਼ਤਾ ਤੇ ਵੀ ਉਂਗਲ ਉੱਠ ਰਹੀ ਹੈ ਭਰਤੀ ਵਾਲੇ ਮਾਮਲੇ 'ਚ।
ਹਾਂ, ਇਹ ਸਾਰੀਆਂ ਘਟਨਾਵਾਂ ਮਤਲਬ ਸਾਨੂੰ ਸੋਚਣ ਲਈ ਮਜਬੂਰ ਕਰਦੀਆਂ ਨੇ ਕਿ ਕਿਵੇਂ ਸਰਕਾਰੀ ਫੈਸਲੇ, ਮੀਡੀਆ ਦੀ ਪੇਸ਼ਕਾਰੀ
ਤੇ ਅੰਤਰਰਾਸ਼ਟਰੀ ਦਬਾਅ, ਇਹ ਸਭ ਮਿਲ ਕੇ ਆਮ ਲੋਕਾਂ ਦੀ ਸਮਝ ਨੂੰ, ਉਹਨਾਂ ਦੀ ਜ਼ਿੰਦਗੀ ਨੂੰ ਕਿਵੇਂ ਪ੍ਰਭਾਵਿਤ ਕਰਦੇ ਨੇ।
ਸਹੀ ਗੱਲ ਹੈ। ਸ਼ਾਇਦ ਇਹਨਾਂ ਦੇ ਪਿੱਛੇ ਜਿਹੜੇ ਵੱਡੇ ਕਾਰਨ ਨੇ, ਉਹਨਾਂ ਨੂੰ ਸਮਝਣ ਲਈ ਹੋਰ ਡੂੰਘਾਈ 'ਚ ਜਾਣ ਦੀ ਲੋੜ ਹੈ।
ਬਿਲਕੁਲ, ਇਸ ਤੇ ਹੋਰ ਵਿਚਾਰ ਕਰਨ ਦੀ ਲੋੜ ਹੈ।